ਸਿਹਤ ਅਤੇ ਫਿਟਨੈਸ ਦੀ ਯਾਤਰਾ ਹਰ ਰੋਜ਼ ਸਵੇਰੇ ਸ਼ੁਰੂ ਹੁੰਦੀ ਹੈ, ਜਦੋਂ ਤੁਸੀਂ ਉੱਠ ਕੇ ਪੁਸ਼ ਅਪ ਵਰਗੀ ਛੋਟੀ ਜਿਹੀ ਕਸਰਤ ਕਰਦੇ ਹੋ। ਆਪਣੀਆਂ ਸੀਮਾਵਾਂ ਨੂੰ ਚੁਣੌਤੀ ਦਿਓ ਅਤੇ ਪਾਰਕ ਵਿੱਚ ਦੌੜਦੇ ਸਮੇਂ ਪਸੀਨੇ ਨੂੰ ਮਹਿਸੂਸ ਕਰੋ। ਇਹ ਤੁਹਾਡੀ ਮਿਹਨਤ ਦਾ ਨਿਸ਼ਾਨ ਹੈ। ਯਾਦ ਰੱਖੋ, ਸਰੀਰਕ ਤਾਕਤ ਦੇ ਨਾਲ ਨਾਲ ਮਾਨਸਿਕ ਸ਼ਾਂਤੀ ਵੀ ਜ਼ਰੂਰੀ ਹੈ। ਇਸ ਲਈ ਕੁਝ ਸਮਾਂ ਯੋਗਾ ਮੈਟ ਤੇ ਬੈਠ ਕੇ ਮੈਡੀਟੇਸ਼ਨ ਕਰੋ। ਜਦੋਂ ਤੁਸੀਂ ਡੰਬਲ ਚੁੱਕਦੇ ਹੋ, ਤਾਂ ਤੁਸੀਂ ਸਿਰਫ ਮਾਸਪੇਸ਼ੀਆਂ ਨਹੀਂ ਬਣਾ ਰਹੇ ਹੁੰਦੇ, ਸਗੋਂ ਆਪਣੇ ਅੰਦਰ ਵਿਸ਼ਵਾਸ ਪੈਦਾ ਕਰ ਰਹੇ ਹੁੰਦੇ ਹੋ। ਦਿਨ ਭਰ ਆਪਣੇ ਆਪ ਨੂੰ ਪਾਣੀ ਦੇ ਗਿਲਾਸ ਨਾਲ ਹਾਈਡਰੇਟਿਡ ਰੱਖੋ ਅਤੇ ਆਪਣੇ ਸਰੀਰ ਨੂੰ ਸਹੀ ਈਂਧਨ ਦਿਓ, ਜਿਵੇਂ ਕਿ ਸਿਹਤਮੰਦ ਨਾਸ਼ਤੇ ਦੀ ਥਾਲੀ ਵਿੱਚ ਪਏ ਫਲ ਅਤੇ ਸਬਜ਼ੀਆਂ। ਕਸਰਤ ਤੋਂ ਬਾਅਦ ਸਟ੍ਰੈਚਿੰਗ ਕਰਨਾ ਨਾ ਭੁੱਲੋ। ਇਹ ਤੁਹਾਡੇ ਸਰੀਰ ਦਾ ਧੰਨਵਾਦ ਕਰਨ ਦਾ ਤਰੀਕਾ ਹੈ। ਆਪਣੀ ਫਿਟਨੈਸ ਨੂੰ ਬਾਹਰ ਲੈ ਜਾਓ ਅਤੇ ਪਰਿਵਾਰ ਨਾਲ ਸਾਈਕਲਿੰਗ ਦਾ ਆਨੰਦ ਲਓ। ਰੋਜ਼ਾਨਾ ਖੁਰਾਕ ਵਿੱਚ ਤਾਜ਼ਗੀ ਲਿਆਉਣ ਲਈ ਹਰੀ ਸਮੂਦੀ ਦਾ ਸੇਵਨ ਕਰੋ। ਜਦੋਂ ਤਣਾਅ ਮਹਿਸੂਸ ਹੋਵੇ, ਤਾਂ ਡੂੰਘਾ ਸਾਹ ਲੈ ਕੇ ਆਪਣੇ ਮਨ ਨੂੰ ਸ਼ਾਂਤ ਕਰੋ। ਆਪਣੇ ਫਿਟਨੈਸ ਟਰੈਕਰ ਤੇ ਆਪਣੇ ਕਦਮਾਂ ਦੀ ਗਿਣਤੀ ਚੈੱਕ ਕਰੋ, ਕਿਉਂਕਿ ਹਰ ਛੋਟਾ ਕਦਮ ਮਾਇਨੇ ਰੱਖਦਾ ਹੈ। ਚੰਗੀ ਸਿਹਤ ਲਈ ਰਾਤ ਨੂੰ ਚੰਗੀ ਤਰ੍ਹਾਂ ਸੌਣਾ ਬਹੁਤ ਜ਼ਰੂਰੀ ਹੈ। ਘਰ ਵਿੱਚ ਹੀ ਛੋਟੀਆਂ ਪਰ ਪ੍ਰਭਾਵਸ਼ਾਲੀ ਕਸਰਤਾਂ ਕਰੋ, ਜਿਵੇਂ ਕਿ ਪਲਾਂਕ। ਜਿਮ ਵਿੱਚ ਭਾਰ ਚੁੱਕਣ ਤੋਂ ਬਾਅਦ ਆਪਣੇ ਪਸੀਨੇ ਨੂੰ ਪੂੰਝੋ ਅਤੇ ਮਹਿਸੂਸ ਕਰੋ ਕਿ ਤੁਸੀਂ ਕਿੰਨੀ ਮਿਹਨਤ ਕੀਤੀ ਹੈ। ਇੱਥੋਂ ਤੱਕ ਕਿ ਦਫ਼ਤਰ ਵਿੱਚ ਵੀ ਸਹੀ ਪੋਸਚਰ ਵਿੱਚ ਬੈਠਣਾ ਅਤੇ ਖੁੱਲ੍ਹੇ ਮੈਦਾਨ ਵਿੱਚ ਜੰਪਿੰਗ ਜੈਕਸ ਕਰਨਾ ਸਰੀਰ ਨੂੰ ਤੰਦਰੁਸਤ ਰੱਖਦਾ ਹੈ। ਟ੍ਰੈਡਮਿਲ ਤੇ ਲਗਾਤਾਰ ਦੌੜਦੇ ਰਹੋ, ਕਿਉਂਕਿ ਲਗਨ ਹੀ ਸਫਲਤਾ ਦੀ ਕੁੰਜੀ ਹੈ। ਕਸਰਤ ਤੋਂ ਬਾਅਦ ਪ੍ਰੋਟੀਨ ਸ਼ੇਕ ਪੀ ਕੇ ਆਪਣੇ ਸਰੀਰ ਨੂੰ ਠੀਕ ਹੋਣ ਵਿੱਚ ਮਦਦ ਕਰੋ। ਸਭ ਤੋਂ ਮਹੱਤਵਪੂਰਨ, ਆਪਣੇ ਦੋਸਤਾਂ ਨਾਲ ਹੱਸਦੇ ਰਹੋ ਅਤੇ ਇਸ ਯਾਤਰਾ ਦਾ ਆਨੰਦ ਮਾਣੋ, ਕਿਉਂਕਿ ਖੁਸ਼ੀ ਹੀ ਸਭ ਤੋਂ ਵੱਡੀ ਫਿਟਨੈਸ ਹੈ। ਅੰਤ ਵਿੱਚ, ਸ਼ਾਮ ਨੂੰ ਆਪਣੇ ਅਜ਼ੀਜ਼ਾਂ ਨਾਲ ਸੈਰ ਕਰਦੇ ਹੋਏ ਦਿਨ ਨੂੰ ਖਤਮ ਕਰੋ। ਸਿਹਤ ਅਤੇ ਫਿਟਨੈਸ ਨਾਲ ਜੁੜੇ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ।